ਦੋਸਤ ਹੀ ਬਣਾ ਲੈਂਦੀ, ਦੋਸਤ ਹੀ ਬਣਾ ਲੈਂਦੀ, ਚਾਹੇ ਨਾ ਪ੍ਰੇਮੀ ਮੰਨਦੀ। ਇੱਛਾ ਸੀ ਦੋਸਤੀ ਦੀ, ਨਾ ਸੀ ਚਾਹਤ ਤਨ ਦੀ, ਨਾ ਸੀ ਚਾਹਤ ਤਨ ਦੀ। ਕਰ ਚੇਤੇ ਤੈਨੂੰ ਮੈਨੂੰ ਯਾਦ ਹੈ ਤੇਰੀ ਆਈ, ਸ਼ੁਦਾਈ ਹੋਇਆ ਹਾਂ ਤਾਂ ਗੀਤ ਮੈਂ ਜਾਵਾਂ ਗਾਈ। ਮੱਥੇ ਤੋਂ ਵੱਟ ਲੱਥੇ ਨਾ, ਨਾ ਛੱਡਿਆ ਪਾਸਾ ਵੱਟ ਕੇ ਲੰਘਣਾ। ਤੇਰੀ ਫਿਤਰਤ ਬਦਲੀ ਨਾ, ਨਾ ਛੱਡਿਆ ਬੋਲਾਂ ਰਾਹੀਂ ਡੰਗਣਾ। ਤੂੰ ਵੇਲ ਕਰੇਲੇ ਦੀ, ਫਿਰ ਵੀ ਰੱਖਾਂ ਖਿਆਲ ਤੇਰਾ।